ਧੰਨਵਾਦ। ਜਿਵੇਂ ਕਿ ਉਹਨਾਂ ਨੇ ਦੱਸਿਆ, ਪਿਆਰੇ ਬੱਚਿਓ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਤੇ ਜਿਹੜੇ ਲਾਇਬ੍ਰੇਰੀ ਆਉਂਦੇ ਹੋ, ਜਿੱਥੇ ਆਪਾਂ ਐਜੂਕੇਸ਼ਨ ਗ੍ਰਹਿਣ ਕਰਦੇ ਹਾਂ, ਉੱਥੇ ਸਤਿਗੁਰਾਂ ਦੀ ਬਾਣੀ ਪੜ੍ਹੀਏ। ਗੁਰੂ ਕਬੀਰ, ਗੁਰੂ ਰਵਿਦਾਸ, ਗੁਰੂ ਨਾਮਦੇਵ, ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਮਹਾਰਾਜ। ਵਿਸਾਖੀ ਲੰਘ ਕੇ ਗਈ ਹੈ ਨਾ, ਖਾਲਸਾ ਪੰਥ ਸਾਜਨਾ ਦਿਵਸ। ਗੁਰੂ ਪਾਤਸ਼ਾਹ ਨੂੰ ਪਤਾ ਲੱਗਿਆ ਵੀ ਸਾਡੇ ਲੋਕਾਂ ਤੇ ਜ਼ੁਲਮ ਹੁੰਦਾ। ਛੇਵੇਂ ਪਾਤਸ਼ਾਹ ਨੇ ਹਥਿਆਰ ਚੱਕੇ, ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹਥਿਆਰ ਚੁੱਕੇ ਕਿ ਜ਼ੁਲਮ ਦਾ ਨਾਸ਼ ਕੀਤਾ ਜਾਏ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵੀ ਆ ਜਿਹੜੇ ਲੋਕਾਂ ਤੇ ਜ਼ੁਲਮ ਹੁੰਦਾ, ਮੈਂ ਇਹਨਾਂ ਨੂੰ ਵੀ ਕਿਰਪਾਨ ਚੁਕਾਵਾਂਗਾ। ਤੇ ਵਿਸਾਖੀ ਵਾਲੇ ਦਿਨ ਖਾਸ ਕਰਕੇ ਉਹਨੂੰ ਖਾਲਸਾ ਪੰਥ ਸਾਜਨਾ ਦਿਵਸ ਅਸੀਂ ਕਹਿੰਦੇ ਆ। ਖਾਲਸਾ ਪੰਥ ਸਾਜਨਾ ਦਿਵਸ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾਨ ਚੁਕਾਈ ਕਿ ਨਾ ਤੁਸੀਂ ਕਿਸੇ ਤੇ ਜ਼ੁਲਮ ਕਰਨਾ ਤੇ ਨਾ ਕਿਸੇ ਤੋਂ ਸਹਿਣਾ। ਸੋ ਗਿਆਨੀ ਜੀ ਦੇ ਬਹੁਤ ਵਧੀਆ ਵਿਚਾਰ ਨੇ। ਜਿੱਥੇ ਅਸੀਂ ਡਾਕਟਰ, ਵਕੀਲ, ਇੰਜੀਨੀਅਰ, ਪ੍ਰੋਫੈਸਰ, ਜੱਜ ਜੋ ਵੀ ਕੁਝ ਬਣਨਾ, ਬਾਣੀ ਪੜ੍ਹਨ ਦਾ ਇਹ ਫਾਇਦਾ ਵੀ ਉਹ ਬਾਣੀ ਦੇ ਨਾਲ ਸਾਡੇ ਵਿੱਚ ਨਿਮਰਤਾ ਆਏਗੀ, ਅਸੀਂ ਚੰਗੇ ਇਨਸਾਨ ਬਣਾਂਗੇ। ਡਾਕਟਰ ਤਾਂ ਬਣ ਜਾਂਦੇ ਆ, ਪਰ ਉਹਦਾ ਕਿਆ ਫਾਇਦਾ ਡਾਕਟਰ ਬਣੇ ਦਾ ਜਿਹੜਾ ਦੂਜੇ ਦੀਆਂ ਕਿਡਨੀਆਂ ਕੱਢ ਕੇ ਵੇਚੀ ਜਾਵੇ। ਪ੍ਰੋਫੈਸਰ ਤਾਂ ਬਣ ਜਾਂਦੇ ਆ, ਸਕੂਲ ਤਾਂ ਖੋਲ੍ਹ ਲੈਂਦੇ ਆ, ਉਹਦਾ ਕਿਆ ਫਾਇਦਾ ਜਿਹੜਾ ਲੁੱਟੀ ਹੋ ਜਾਵੇ। ਤੇ ਗੁਰਬਾਣੀ ਸਾਨੂੰ ਹਮੇਸ਼ਾ ਨਿਮਰਤਾ, ਸਤਿਕਾਰ, ਇਮਾਨਦਾਰ ਤੇ ਸੱਚੇ ਬਣਨ ਲਈ ਉਪਦੇਸ਼ ਕਰਦੀ ਹੈ। ਭਾਵੇਂ ਗੁਰੂ ਕਬੀਰ, ਗੁਰੂ ਰਵਿਦਾਸ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿੰਨੇ ਵੀ ਮਹਾਂਪੁਰਖਾਂ ਦੀ ਬਾਣੀ ਹੈ, ਉਹ ਸਾਡੇ ਰਹਿਬਰ ਨੇ। ਸੋ ਗਿਆਨੀ ਜੀ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਦੀ ਸੰਥਿਆ ਲੈਣ ਲਈ, ਸਾਜ਼ ਸਿੱਖਣ ਲਈ ਜ਼ਰੂਰ ਆਇਆ ਕਰੋ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਇਸ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਸਰਗਰਮ ਆਗੂ ਵੀ ਕਹਿ ਸਕਦੇ ਆ ਔਰ ਪੰਜਾਬ ਦੀ ਸ਼ਾਨ ਵੀ ਕਹਿ ਸਕਦੇ ਆ, ਔਰ ਗਰੀਬ ਲੋਕਾਂ ਲਈ ਜੋ ਸਹਾਰਾ ਬਣਦੇ ਨੇ, ਜਿਹੜਾ ਸਾਹਮਣੇ ਉਹ ਬੈਨਰ ਲੱਗਿਆ ਨਾ ਜੀ, ਫ੍ਰੀ ਲੀਗਲ ਐਡਵਾਈਜ਼ਰ, ਉਹ ਨੇ ਪੱਤਰਕਾਰ ਜਸਵਿੰਦਰ ਢੱਡਾ ਜੀ, ਉਹ ਸਾਡੇ ਵਿੱਚ ਬੈਠੇ ਨੇ। ਲੋ ਆਓ ਆਪਾਂ 2 ਮਿੰਟ ਇਹਨਾਂ ਦੇ ਵੀ ਵਿਚਾਰ ਸੁਣਦੇ ਹਾਂ। ਪਿਆਰੇ ਬੱਚਿਓ, ਆਪਾਂ ਪੱਤਰਕਾਰ ਜਸਵਿੰਦਰ ਢੱਡਾ ਜੀ ਦੇ ਵੀ ਵਿਚਾਰ ਸੁਣਾਂਗੇ। ਉਸ ਤੋਂ ਬਾਅਦ ਫਿਰ ਆਪਾਂ ਮਾਣਯੋਗ ਸੋਹਣ ਸਹਿਜਲ ਸਾਹਿਬ ਜੀ ਨੂੰ ਸਮਾਂ ਦੇਵਾਂਗੇ। ਫਿਰ ਉਸ ਤੋਂ ਬਾਅਦ ਬੱਚਿਓ ਤੁਹਾਡਾ ਹੀ ਪ੍ਰੋਗਰਾਮ ਆ, ਤੁਹਾਨੂੰ ਸਹਿਜਲ ਸਾਹਿਬ ਖੁਦ ਸਨਮਾਨਿਤ ਕਰਨਗੇ। ਠੀਕ ਹੈ ਜੀ। ਹੁਣ ਆਪਾਂ ਬੇਨਤੀ ਕਰਦੇ ਹਾਂ ਪੱਤਰਕਾਰ ਜਸਵਿੰਦਰ ਢੱਡਾ ਜੀ ਨੂੰ ਕਿ ਉਹ 2 ਮਿੰਟ।